ਤੇ ਵੀਰੋ, ਅੱਜ ਨਾ ਆਪਾਂ ਜਾ ਰਹੇ ਸੀ ਘੁੰਮਣ ਵਾਸਤੇ ਤੇ ਰਸਤੇ ਦੇ ਵਿੱਚ ਤੁਸੀਂ ਦੇਖ ਸਕਦੇ ਹੋਗੇ ਵੀ ਆਪਾਂ ਨੂੰ ਗਾਵਾਂ ਮਿਲੀਆਂ ਤੇ ਗਾਵਾਂ ਦਾ ਜਿਹੜਾ ਹੈਗਾ ਗਾ ਫਾਰਮ ਹੋਊਗਾ ਇਹ। ਤੇ ਤੁਸੀਂ ਦੇਖ ਲਓ ਵੀ ਸਾਰੀਆਂ ਇਹ Red ਨੇ ਗਾਵਾਂ ਤੇ ਸਾਹਮਣੇ ਜੰਗਲ ਆਗਾ ਤੇ ਆਪਾਂ ਨੂੰ ਇਹਦਾ ਪਤਾ ਨਹੀਂ ਹੈਗਾ ਵੀ ਇਹਦੀ ਚਵਾਈ ਕਿੱਥੇ ਹੁੰਦੀ ਹੈ, ਕੀ ਕਿਵੇਂ ਮਤਲਬ ਕਿੱਥੇ ਕਰਦੇ ਹੋਣਗੇ। ਪਰ ਇਹ ਸਾਰੀਆਂ ਤੁਸੀਂ ਦੇਖੋ ਵੀ ਮਤਲਬ ਗਾਵਾਂ ਨਹੀਂ ਹੈਗੀਆਂ, ਹੀਫਰਾਂ ਨੇ ਇਹ ਸਾਰੀਆਂ। ਵੀ ਉਹ ਕਾਫ ਬੱਚਾ ਖੜਾ ਹੈਗਾ, ਤੁਹਾਨੂੰ ਮੈਂ ਦਿਖਾਉਣਾ ਹੈਗਾ। ਤੇ ਉਹ ਤੁਸੀਂ ਦੇਖੋ, ਟੈਗ ਨੰਬਰ ਸਾਰਿਆਂ ਦੇ ਲੱਗੇ ਹੋਏ ਨੇ ਪ੍ਰੋਪਰ, ਵੀ ਮਤਲਬ ਸਾਰਿਆਂ ਦੇ ਟੈਗ ਲੱਗੇ ਹੋਏ ਨੇ, ਸਾਰੀਆਂ ਹੀਫਰਾਂ ਨੇ ਇਹ। ਤੇ ਵੀਰੇ ਇੱਕ ਹੋਰ ਤੁਸੀਂ ਆਪਾਂ ਮਤਲਬ ਅੱਗੇ ਆਏ ਸੀਗੇ ਨਾ, ਅੱਗੇ ਫਾਰਮ ਹੈ, Jersy ਦਾ ਫਾਰਮ ਹੈ, ਸਾਰੇ ਤੁਸੀਂ ਦੇਖ ਸਕਦੇ ਹੋ ਕਿ ਕਾਫ ਬੱਚੇ ਨੇਗੇ ਇਹ। ਤੇ ਉਹ ਸਾਹਮਣੇ ਦੇਖੋ ਤੁਸੀਂ ਖੁਰਲੀਆਂ ਬਣੀਆਂ ਹੋਈਆਂ ਨੇ ਇਹਦੇ ਖਾਣ ਵਾਸਤੇ, ਹਨਾ, ਪਾਣੀ ਦਾ ਪ੍ਰਬੰਧ ਕੀਤਾ ਹੋਇਆ ਹੈਗਾ। ਬਾਕੀ ਇਹ ਐਵੇਂ ਘਾਹ ਵਗੈਰਾ ਖਾਂਦੇ ਨੇ, ਇੱਥੇ ਬੈਠੇ ਸੀ ਆਰਾਮ ਕਰ ਰਹੇ ਨੇ। ਤੇ ਇੱਧਰ ਗੇਟ ਸੀ ਜਿਹੜਾ ਲੱਗਿਆ ਹੋਇਆ ਹੈਗਾ, ਮਤਲਬ ਆਪਾਂ ਨੂੰ ਜਾਣ ਦੀ ਮਤਲਬ ਹੈ ਨਹੀਂ ਪਰਮਿਸ਼ਨ, ਆਪਾਂ ਨੂੰ ਤਾਂ ਨਹੀਂ, ਮਤਲਬ ਕੁਛ ਹੈ ਨਹੀਂ ਕੋਈ ਵੀ ਇੱਥੇ, ਤੇ ਤਾਂ ਕਰਕੇ ਇੱਥੇ ਲਿਖਿਆ ਹੋਇਆ ਵੀ ਤੁਸੀਂ ਅੰਦਰ ਹਜੇ ਜਾ ਨਹੀਂ ਸਕਦੇ ਹੈਗੇ ਵਿਦਆਊਟ ਪਰਮਿਸ਼ਨ। ਤੇ ਸਾਰਾ ਤੁਸੀਂ ਦੇਖੋ ਇਹ ਫਾਰਮ, ਮਤਲਬ Jersy ਗਾਵਾਂ, ਕਾਲੀਆਂ ਗਾਵਾਂ, ਮਤਲਬ ਉੱਧਰ ਕਾਫੀ ਦੂਰ ਨੇ, ਆਪਾਂ ਟਰਾਈ ਕਰਾਂਗੇ ਜੇ ਜਾ ਸਕੇ ਅੰਦਰ। ਤੇ ਬਾਕੀ ਤੁਸੀਂ ਆਹ ਦੇਖੋ ਇੱਧਰ ਸਾਹਮਣੇ ਪਹਾੜ ਨੇ ਵੀਰੋ, ਬਹੁਤ ਵਧੀਆ ਲੱਗਿਆ ਦੇਖ ਕੇ ਵੀ ਜਦੋਂ ਮੈਂ ਮਤਲਬ ਜਦੋਂ ਦਾ ਆਇਆ ਪਹਿਲੀ ਵਾਰ ਦੇਖਿਆ ਆਪਣੇ ਫਾਰਮ ਐਦਾਂ ਗਾਵਾਂ। ਤੇ ਆਹ ਭਰਾਵੋ ਦੇਖੋ ਇਦਾਂ ਕੱਚਾ ਰਸਤਾ ਹੈਗਾ ਸਪੈਸ਼ਲੀ ਇਹ, ਤੇ ਉਹ ਸਾਹਮਣੇ ਹਾਈਵੇ ਹੈਗਾ, ਉੱਥੋਂ ਉਤਰ ਕੇ ਆਏ ਆਪਾਂ। ਇਹ ਕੱਚਾ ਰਸਤਾ ਬਣਿਆ ਹੋਇਆ ਹੈਗਾ ਤੇ ਆਹ ਗੇਟ ਲੱਗਿਆ ਹੋਇਆ ਹੈਗਾ, ਬੰਦ ਹੈਗਾ, ਐਦਾਂ ਆਪਾਂ ਜਾ ਨਹੀਂ ਸਕਦੇ ਹੈਗੇ ਹੁਣ ਇਹ ਬਿਨਾਂ ਉਹ ਤੋਂ। ਤੇ ਫਿਰ ਇੱਥੇ ਆ ਕੇ ਨਾ ਪੁਆਇੰਟ ਆ ਜਿਹੜਾ ਖਤਮ ਹੋ ਜਾਂਦਾ ਹੈਗਾ, ਤੇ ਆ ਮਤਲਬ ਆਪਾਂ ਆਏ ਸੀਗੇ ਤੇ ਅੱਗੇ ਰਸਤਾ ਕੋਈ ਨਹੀਂ ਹੈਗਾ ਤੇ ਨੋ ਐਂਟਰੀ ਲਿਖੀ ਹੋਈ ਹੈਗੀ ਤੇ ਅੱਗੇ ਆਪਾਂ ਹੁਣ ਜਾ ਨਹੀਂ ਸਕਦੇ ਹੈਗੇ, ਇਦਾਂ ਕੋਈ ਦਿਖ ਵੀ ਨਹੀਂ ਰਿਹਾ ਹੈਗਾ ਆਪਾਂ ਨੂੰ। ਆਹ ਦੇਖੋ ਤੁਸੀਂ ਦੇਖ ਸਕਦੇ ਹੋ ਵੀ ਨੋ ਐਂਟਰੀ, ਤੇ ਇੱਥੇ ਇਹ ਨਹੀਂ ਹੈਗਾ ਵੀ ਆਪਾਂ ਚੱਲ ਜਾਂਗੇ, ਤੇ ਜੇ ਕੋਈ ਆਪਾਂ ਨੂੰ ਦਿਖੂਗਾ ਹਨਾ ਤਾਂ ਆਪਾਂ ਉਹਦੇ ਨਾਲ ਗੱਲ ਕਰਕੇ ਅੱਗੇ ਜਾ ਸਕਦੇ ਹਾਂਗੇ। ਤੇ ਆਹ ਦੇਖੋ ਨਾ ਇਹਨਾਂ ਦਾ ਕੋਈ ਆਹ ਪੁਰਾਣਾ, ਹੁਣ ਆਪਾਂ ਨੂੰ ਪਤਾ ਨਹੀਂ ਕੀ ਚੀਜ਼ ਹੈਗੀ ਇਹ। ਇਹ ਦੇਖੋ ਐਂ ਪਿਆ ਰੱਖਿਆ ਤੇ ਇੱਧਰ ਆਹ ਪਿਆ ਇੱਕ ਇਹਨਾਂ ਦਾ ਕੁਛ। ਤੇ ਅੱਗੇ ਪਹਾੜ ਹੀ ਪਹਾੜ ਨੇ, ਮਤਲਬ ਤੁਸੀਂ ਆਪਾਂ ਦੇਖ ਸਕਦੇ ਹਾਂਗੇ। ਤੇ ਆਹ ਇਹਨਾਂ ਦਾ ਟਰਾਂਸਫਾਰਮਰ ਹੈਗਾ, ਦੇਖੋ ਤੁਸੀਂ। ਤੇ ਬਾਕੀ ਵੀਰੋ ਮਤਲਬ ਜਿੰਨਾ ਵੀ ਆਪਾਂ ਨੇ ਦੇਖਿਆ ਹੈਗਾ ਨਾ, ਐਵੇਂ ਗਾਵਾਂ ਹੀ ਗਾਵਾਂ ਨੇਗੀਆਂ, ਮਤਲਬ ਖੁੱਲੀਆਂ ਗਾਵਾਂ ਪੂਰੀਆਂ ਐਨ, ਤੇ ਮਤਲਬ ਜੰਗਲ ਆ ਸਾਰਾ, ਪਹਾੜ ਨੇਗੇ ਇੱਦਾਂ, ਤੇ ਕੋਈ ਗਾਂ ਕਿਵੇਂ ਫਿਰਦੀ ਨੇ, ਤਾਰਾਂ ਇੱਦਾਂ ਤਾਰਾਂ ਲੱਗੀਆਂ ਹੋਈਆਂ ਨੇਗੀਆਂ, ਜਿਵੇਂ ਤੁਸੀਂ ਦੇਖ ਸਕਦੇ ਹੋਗੇ। ਇਹ ਤਾਰਾਂ ਲੱਗੀਆਂ ਨੇ ਸਾਰੀਆਂ, ਬਾਉਂਡਰੀ ਮਾਰੀ ਹੋਈ ਹੈਗੀ ਤੇ ਵਿੱਚ ਫਿਰਦੀਆਂ ਨੇਗੀਆਂ। ਮੈਨੂੰ ਲੱਗਦਾ ਨਾ ਜਿਹੜੀਆਂ ਮਿਲਕਿੰਗ ਗਾਵਾਂ ਨੇਗੀਆਂ ਉਹਨਾਂ ਦਾ ਕੋਈ ਸਪੈਸ਼ਲ ਪ੍ਰਬੰਧ ਰੱਖਿਆ ਹੋਇਆ ਇਹਨਾਂ ਦਾ, ਕਿਉਂਕਿ ਉਹ ਨਹੀਂ ਆਪਾਂ ਨੂੰ ਦਿਖੀਆਂ ਕਿਤੇ ਵੀ। ਆਪਾਂ ਨੂੰ ਹੀਫਰਾਂ ਦਿਖੇ ਨੇਗੇ ਹਨਾ, ਤੇ ਕਾਫ ਬੱਚੇ ਵੀ ਦਿਖੇ ਨੇ, ਮੇਲ ਵੀ ਦੇਖੇ ਨੇ ਆਪਾਂ ਨੇ, ਤੇ ਬਟ ਆਪਾਂ ਨੂੰ ਉਹ ਨਹੀਂ ਦਿਖੇ ਹੈਗੇ ਕਿਤੇ ਗਾਵਾਂ ਵੀ ਸਪੈਸ਼ਲੀ।
ਤੇ ਸਾਹਮਣੇ ਆਪਾਂ ਨੂੰ ਦਿਖ ਰਿਹਾ ਹੈਗਾ ਜੌਨ ਡੀਅਰ ਟਰੈਕਟਰ ਹੈਗਾ ਇੱਕ ਇਹਨਾਂ ਦਾ, ਜਿਵੇਂ ਆਪਾਂ ਪੁਰਾਣਾ ਕਹਿ ਸਕਦੇ ਹੈਗੇ ਹਨਾ, ਜਿਵੇਂ ਆਪਣੇ ਹੁੰਦੇ ਨੇਗੇ। ਤੇ ਉਹ ਟਰੈਕਟਰ ਹੈਗਾ, ਬਿਨਾਂ ਕੋਈ ਉਹਤੇ ਛਾਤਰੀ ਨਹੀਂ, ਕੋਈ ਏਸੀ ਕੈਬਨ ਨਹੀਂ ਹੈਗਾ, ਤੇ ਇਹਦਾ ਛੋਟਾ ਜਿਹਾ ਬਣਾਇਆ ਹੋਇਆ ਹੈਗਾ। ਤੇ ਬਾਕੀ ਭਰਾਵੋ ਇੱਦਾਂ ਹੀ ਕੱਚਾ ਰਸਤਾ ਹੈਗਾ ਤੇ ਕੋਈ ਨਹੀਂ ਇਸ ਟਾਈਮ ਤੇ ਹੈਗਾ ਦੇਖੋ ਇੱਥੇ ਹਨਾ। ਤੇ ਆ ਵੀਰੋ ਤੇ ਕੋਠਾ ਬਣਾਇਆ ਹੋਇਆ ਹੈਗਾ, ਕਿਸੇ ਵੀਰ ਨੇ ਬਣਾਇਆ ਹੋਣਾ, ਜਾਂ ਤਾਂ ਕੋਈ ਪੰਜਾਬੀ ਹੋਊਗਾ, ਇਹ ਖੇਤ ਹੋਣਾ ਉਹਨਾਂ ਦਾ। ਤੇ ਹਨਾ ਆਹ ਮਤਲਬ ਕੋਠਾ ਹੈਗਾ ਜਿਹੜਾ ਬਣਾਇਆ ਹੋਇਆ ਹੈਗਾ, ਜਿਵੇਂ ਆਪਣੇ ਖੇਤਾਂ 'ਚ ਹੁੰਦਾ ਹੈਗਾ।